ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਜਿਹੜਾ ਭਾਈ ਆਪਾਂ ਦੇਖਦੇ ਹਾਂ ਨਾ, ਇਹਦਾ ਅ, ਬੇਟਾ ਦੀ ਨਾ ਤੁਹਾਡਾ?
हाँ जी।
ਕਿੰਨੇ ਦਿਨ ਹੋ ਗਏ?
ये दस ग्यारह दिन हो गया।
ਦਸ ਗਿਆਰਾਂ ਦਿਨ ਹੋ ਗਏ ਈਸੜੇ ਰਲਿਆ ਹੋਇਆ ਸੀਗਾ। ਚਲੋ ਉੱਥੋਂ ਉਹਨੇ ਛੁੱਟੀ ਕਰਕੇ ਆਪਦਾ ਇਹਨਾਂ ਉਹਨਾਂ ਦਾ ਕਹਿੰਦਾ ਸੀ ਆਪਣੇ ਜਿਨ੍ਹਾਂ ਦੇ ਮਾਲਕ ਨਾਲ ਰਲਿਆ ਸੀ ਵੀ ਮੈਂ ਘਰ ਨੂੰ ਜਾਂਦਾ, ਤੇ ਫਿਰ ਇਹ ਇਹਨਾਂ ਨਾਲ ਕੋਈ ਸੰਪਰਕ ਨਹੀਂ ਹੋਇਆ ਉਹਦਾ। ਤੁਹਾਡੇ ਨਾਲ ਕੋਈ ਸੰਪਰਕ ਤਾਂ ਨਹੀਂ ਹੋਇਆ ਉਹਦਾ?
नहीं, पहले हुआ था।
ਪਹਿਲਾਂ ਹੋਇਆ ਸੀਗਾ?
हाँ जी, दो जिस दिन वो गया उसी दिन मतलब बात हुआ था उनसे।
ਅੱਛਾ। ਅੱਛਾ, ਦਸ ਦਿਨ ਦਸ ਗਿਆਰਾਂ ਦਿਨ ਹੋ ਗਏ ਤੁਹਾਡੇ ਘਰੇ ਘਰੇ ਨਹੀਂ ਪਹੁੰਚਿਆ?
हाँ, घरे नहीं पहुंचा।
ਅੱਛਾ।
हाँ, अब वो ढूंढते हैं, मिलता है नहीं।
ਤੇ ਕਿ ਆਪਣੇ ਸਾਰੇ ਢੂੰਡ ਲਿਆ?
सारे ढूंढ लिया जी।
ਅੱਛਾ ਅੱਛਾ, ਉਹਦਾ ਫੋਟੋ ਵਗੈਰਾ ਹੈਗਾ ਕੁਛ?
हाँ जी, फोटो है।
ਫੋਟੋ ਦਿਖਾ ਦਿਓ ਹਨਾ।
हाँ, ये फोटो है।
ਦੋਸਤੋ, ਜੇ ਕਿਸੇ ਨੂੰ ਵੀ ਇਹ ਮਿਲਿਆ ਨਾ ਸ਼ਖਸ ਤੇ ਯਾਰ ਇਹ ਭਰਾ ਨੂੰ ਦੱਸਿਓ।
ਕੱਦ ਕਿੰਨਾ ਕਾ?
ਇਹਦਾ ਦਲਵੀਰ ਨੰਬਰ ਬੋਲਦੇ ਯਾਰ, ਇਹ ਵਿਚਾਰੇ ਨੰਬਰ ਨਹੀਂ ਬੋਲਣਾ ਆਉਂਦਾ ਹਨਾ। ਕਿੰਨਾ ਨੰਬਰ ਹੈ ਇਹਦਾ, ਮਾੜਾ ਜਿਹਾ ਬੋਲਦੇ।
ਤਿਹੱਤਰ ਚਾਰ ਸੌ ਤੀਹ।
ਤਿਹੱਤਰ ਚਾਰ ਸੌ ਤੀਹ।
ਨਹੀਂ ਨਹੀਂ ਨਹੀਂ, ਤਿਹੱਤਰ ਚਾਰ ਸੌ ਨੌ।
ਤਿਹੱਤਰ ਚਾਰ ਸੌ ਨੌ।
ਹਾਂ।
ਅੱਛਾ।
ਜ਼ੀਰੋ ਇੱਕੀ ਜ਼ੀਰੋ ਛੇ।
ਜ਼ੀਰੋ ਇੱਕੀ ਜ਼ੀਰੋ ਛੇ ਤੇ ਹਾਂ ਹਾਂ
ਜ਼ੀਰੋ ਛੇ। ਦੁਬਾਰੇ ਫੇਰ ਨੰ- ਮੈਂ ਨੰਬਰ ਬੋਲਦਾ, ਤਿਹੱਤਰ ਚਾਰ ਸੌ ਨੌ ਜ਼ੀਰੋ ਇੱਕੀ ਜ਼ੀਰੋ ਛੇ।
ਅੱਛਾ, ਠੀਕ ਹੈ। ਦੋਸਤੋ, ਇਹ ਮੁੰਡਾ ਜਿਹੜਾ ਹੈਗਾ,
ਬੰਦ ਹੋ ਗਿਆ।
ਇਹ ਫੋਟੋ ਦੇਖ ਲਓ ਯਾਰ।
ਸੋਲਾਂ ਕੁ ਸਾਲ ਦਾ ਲੱਗਦਾ।
सोलह साल है, सोलह साल का है।
ਸੋਲਾਂ ਕੁ ਸਾਲ ਦਾ। ਕੱਦ ਕਿੰਨਾ ਕੁ ਇਹਦਾ?
ਕੱਦ ਕਿੰਨਾ?
हाँ जी,
ਕੱਦ
ਕੱਦ ਕਿੰਨਾ ਕਹੂਗਾ?
पता नहीं हैगा।
ਪੰਜ ਫੁੱਟ ਹੋਊ, ਪੰਜ ਫੁੱਟ ਸੱਤ ਇੰਚ ਹੋਊ।
हाँ, वही इतना होगा।
ਅੱਛਾ, ਤੇ ਇੱਥੇ ਈਸੜੇ ਤੋਂ ਕਿੱਧਰ ਨੂੰ ਗਿਆ ਹੈ, ਪਤਾ ਕੁਝ ਪਤਾ ਲੱਗਿਆ ਵੀ ਕਿਹੜੀ ਸਾਈਡ ਗਿਆ?
इसरे में इसरे से मंडी के खोले सामान छीट करके वो उधर से वो मतलब तुर के गया है।
ਹਾਂ। ਤੁਰ ਕੇ ਵਗ ਗਿਆ।
हाँ जी।
ਗਿਆ ਕਿੱਥੇ ਆ, ਕੁਛ ਮਾੜਾ ਮੋਟਾ ਦੇਖਿਆ ਕਿਸੇ ਨੇ?
वो वो देखा, वो मुर्गी फार्म का वो डॉक्टर था, मुर्गी वाला डॉक्टर, वो तूड़ी देखा था, वो तुरके जा रहा था।
ਹਾਂ। ਹਾਂ। ਅੱਛਾ
ਤੂਰੀ ਦੇਖਿਆ ਸੀ ਉਹਨੇ।
तूड़ी देखा था उसने,
ਅੱਛਾ।
ਤੂਰੀ ਜਾਂਦੀ ਦੇਖਿਆ ਸੀ, ਉਦੋਂ ਬਾਅਦ ਨਹੀਂ ਦੇਖਿਆ ਕਿਤੇ।
उसके बाद नहीं देखा।
ਅੱਛਾ, ਜਾਣੀ ਧੂਰੀ ਠੀਕ ਹੈ। ਕਿੰਨੇ ਕਿੰਨੇ ਦਿਨ ਹੋ ਗਏ ਧੂਰੀ ਦੇਖੇ ਨੂੰ?
हाँ, वो उसी दिन गया, जिस दिन वो निकला उसी दिन देखा।
ਅੱਛਾ
ਕਿੰਨੀ ਤਰੀਕ ਨੂੰ ਨਿਕਲਿਆ ਹੋਊਗਾ?
तारीख को तो पता नहीं, लेकिन ग्यारह दिन हो गया।
ਅੰਦਾਜ਼ਾ ਦਸ ਦਿਨ ਹੋ ਗਏ ਹੋਣਗੇ। ਗਿਆਰਾਂ ਦਿਨ
ਅੱਛਾ, ਗਿਆਰਾਂ ਦਿਨ ਹੋ ਗਏ।
हाँ जी।
ਹੋ ਗਿਆ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਉੱਥੇ? ਤੁਸੀਂ ਬਿਹਾਰ ਚੋਂ ਆਏ ਹੋ?
हमने बिहार से आया परसों।
ਅੱਛਾ, ਪਰਸੋਂ ਵੀ ਸਾਡਾ ਬੱਚ- ਬੱਚਾ ਘਰੇ ਨਹੀਂ ਆਇਆ।
हाँ, परसों से ढूंढ रहे, मिलता है नहीं।
ਅੱਛਾ।
नाले हमारा साथ सरदार भी ढूंढता है।
ਸਰਦਾਰ ਵੀ ਢੂੰਡਤਾ ਨਾਲ?
हाँ जी।
ਅੱਛਾ ਅੱਛਾ ਅੱਛਾ। ਤੁਸੀਂ ਸੰਗ ਬੇਨਤੀ ਕਰਦੇ ਹੋ ਵੀ ਉਹਨਾਂ ਨੂੰ ਵੀ ਜਿਹਨੂੰ ਕਿਸੇ ਨੂੰ ਮਿਲੇ।
हाँ, फोटो भी छोड़ रखे हैं मोबाइल में, फोटो भी छोड़ रखे हैं, किसी को मिलेगा इसी नंबर पे कॉल करना।
ਅੱਛਾ। ਹਾਂ। ਹਾਂ ਹਾਂ। ਅੱਛਾ। ਦੋਸਤੋ, ਅੱਛਾ, ਉਹਨੇ ਵੀ ਰੱਖਿਆ।
सरदार भी छोड़ रखा अपना मोबाइल से। हाँ जी।
ਦੋਸਤੋ, ਇਹ ਭਰਾ ਦਾ ਨਾ ਸਹਿਯੋਗ ਦਿਓ, ਜੇ ਕਿਸੇ ਨੂੰ ਮਿਲਦਾ ਨਾ ਇਹ ਤਾਂ ਮੋਬਾਈਲ ਨੰਬਰ ਤੁਹਾਨੂੰ ਪਹਿਲਾਂ ਬੋਲੇ ਦਿੱਤਾ ਤੇ ਕੇਰਾਂ ਹੋਰ ਬੋਲ ਦਿਓ ਹਨਾ।
ਮੋਬਾਈਲ ਨੰਬਰ ਇੱਕ ਵਾਰ ਹੋਰ ਬੋਲ ਦਿੰਦੇ ਆ। ਤਿਹੱਤਰ ਚਾਰ ਸੌ ਨੌ ਜ਼ੀਰੋ ਇੱਕੀ ਜ਼ੀਰੋ ਛੇ।
मैं तो बहुत दुखी हूँ।
ਕਿੰਨਾ? ਤਿਹੱਤਰ?
ਤਿਹੱਤਰ ਚਾਰ ਸੌ ਨੌ ਜ਼ੀਰੋ ਇੱਕੀ ਜ਼ੀਰੋ ਛੇ।
ਹਾਂ। ਅੱਛਾ, ਇਹ ਵਿਚਾਰਾ ਕਈ ਦਿਨਾਂ ਤੋਂ ਪਰੇਸ਼ਾਨ ਆ ਹਨਾ, ਜਿਹਦਾ ਬੱਚਾ ਚਾਰ ਪੰਜ ਦਿਨ ਹੋ ਗਏ, ਆਹ ਮਤਲਬ ਦਸ ਗਿਆਰਾਂ ਗਿਆਰਾਂ ਦਿਨ ਹੋ ਗਏ ਮਿਲਿਆ ਨਹੀਂ ਹੈਗਾ।
ਤੇ ਜਿਹਨੂੰ ਵੀ ਮਿਲਿਆ ਯਾਰ, ਬੇਨਤੀ ਆ ਯਾਰ, ਭਰਾ ਦਾ ਇਹਦਾ ਦੁੱਖ ਬਹੁਤ ਜ਼ਿਆਦਾ, ਜਾਣੀ ਬੱਚੇ ਦਾ ਤੁਹਾਨੂੰ ਪਤਾ ਹੀ ਆ ਹਨਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਜੇ ਮਿਲ ਜੂਗਾ। ਹੁਣ ਤਾਂ ਮੋਬਾਈਲਾਂ ਦਾ ਸਾਧਨ ਹੈਗਾ ਹੁਣ ਤਾਂ ਯਾਰ ਆਪਣੀ।
ਮਿਲ ਜੂ, ਮਿਲ ਜੂ, ਮਿਲ ਜੂ।
ਦੋਸਤੋ, ਸਾਰਿਆਂ ਨੂੰ ਬੇਨਤੀ ਆ ਵੀ ਇਹ ਵੀਡੀਓ ਕਰ ਦਿਓ ਸ਼ੇਅਰ ਹਨਾ। ਨਹੀਂ ਮੈਂ ਤਾਂ ਊਂ ਕਿਤੇ ਕਿਹਾ ਨਹੀਂ ਹੈਗਾ, ਯਾਨੀ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਯਾਰ, ਕਿਸੇ ਇਹ ਵਿਚਾਰੇ ਭਰਾ ਦਾ ਬੇਟਾ ਮਿਲ ਜੂਗਾ। ਠੀਕ ਹੈ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।